ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਇੱਕ ਛੋਟੀ ਜਿਹੀ ਬੇਨਤੀ ਹੈ ਜੀ, ਜਿਹੜੇ ਭਰਾਵਾਂ ਨੇ ਭੈਣਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਇੱਦਾਂ ਦੀਆਂ ਵੀਡੀਓ ਅਸੀਂ ਤੁਹਾਨੂੰ ਹੋਰ ਪਾ ਸਕੀਏ ਅਤੇ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ। ਤੁਸੀਂ ਉਹ ਵੀਡੀਓ ਨੂੰ ਦੇਖ ਕੇ ਉਹਨੂੰ ਅਮਲ ਨੂੰ, ਇਲਮ ਨੂੰ ਕੰਮ ਦੇ ਵਿੱਚ ਲੈ ਸਕੋ। ਤਾਂ ਸਾਡਾ ਮਕਸਦ ਇਹੀ ਆ ਵੀ ਜੋ ਗਿਆਨ ਆ ਸਾਡੇ ਕੋਲ ਜਾਂ ਜੋ ਇਲਮ ਆ, ਅਸੀਂ ਉਹ ਤੁਹਾਨੂੰ ਦੇ ਸਕੀਏ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਹੈਗਾ ਜੀ ਸਵਾਰੀ ਲਈ। ਜਿਹੜੇ ਵੀਰ ਭਰਾ ਗੱਦੀ ਦਾ ਕੰਮ ਕਰਦੇ ਨੇ, ਉਹਨਾਂ ਦਾ ਇੱਕੋ ਇੱਕ ਹੀ ਜਵਾਬ ਹੁੰਦਾ ਵੀ ਸਾਡੀ ਪੌਣ ਨਹੀਂ ਲੱਗਦੀ ਜਾਂ ਸਾਡੇ ਤੇ ਕਿਸੇ ਦੇਵਤਾ ਦੀ ਸਵਾਰੀ ਨਹੀਂ ਆਉਂਦੀ। ਉਹਨਾਂ ਲਈ ਇਹ ਮੰਤਰ ਆ, ਜਿਹਦੇ ਨਾਲ ਸਵਾਰੀ ਆਉਣੀ ਸ਼ੁਰੂ ਹੋ ਜਾਂਦੀ ਤੇ ਪੌਣ ਲੱਗਣ ਲੱਗ ਜਾਂਦੀ ਹੈ। ਵਿਧੀ ਇਹਦੀ ਹੈਗੀ ਹੈ ਜੀ ਇੱਕੀ ਦਿਨ ਨੌ ਮਾਲਾ ਹਰ ਰੋਜ਼ ਜਾਪ ਕਰਨਾ। ਇੱਕੀ ਦਿਨਾਂ ਦਾ ਇਹ ਮੰਤਰ ਸਿੱਧੀ ਹੈ ਜੀ। ਇੱਕੀ ਦਿਨਾਂ ਦੇ ਵਿੱਚ ਵਿੱਚ ਇਹ ਸਿੱਧ ਹੋ ਜਾਊਗਾ ਜੀ, ਪੌਣ ਲੱਗਣ ਲੱਗ ਜੂਗੀ ਤੇ ਪੁੱਛਾਂ ਕੱਢਣ ਲੱਗ ਜਾਓਗੇ ਤੁਸੀਂ। ਜਿਹੜੇ ਵੀਰ ਗੱਦੀ ਵਾਲੇ ਆ ਉਹ ਸਮਝਦੇ ਆ ਗੱਲਾਂ ਨੂੰ। ਦੁਬਾਰੇ ਫਿਰ ਸੁਣ ਲਓ ਜੀ, ਇੱਕੀ ਦਿਨ ਜਾਪ ਕਰਨਾ, ਨੌ ਮਾਲਾ ਹਰ ਰੋਜ਼ ਜਾਪ ਕਰਨਾ ਇਸ ਮੰਤਰ ਦੀ, ਜਿਹੜਾ ਮੰਤਰ ਤੁਹਾਨੂੰ ਦੇਣ ਜਾ ਰਹੇ ਹਾਂ, ਫਿਰ ਇਹ ਸਿੱਧ ਹੋਊਗਾ ਜੀ। ਸਮਾਨ ਕੀ ਕੀ ਲੱਗਦਾ ਜੀ? ਜੋਤ ਆ, ਧੂਫ ਆ, ਤੇਲ ਦੀ ਦੇਗ ਆ ਤੇ ਦੇਸੀ ਘਿਓ ਦੀ ਦੇਗ ਆ। ਜੋਤ ਲਾ ਲੈਣੀ ਆ ਜੀ, ਧੂਫ ਲਾ ਲੈਣੀ ਆ, ਵਿਧੀ ਮੁਤਾਬਕ ਪੂਜਾ ਪਾਠ ਕਰ ਲੈਣਾ ਜੋ ਵੀ ਤੁਸੀਂ ਕਰਦੇ ਹੋ ਨਿੱਤ ਨਿਯਮ। ਫਿਰ ਇੱਕ ਮਾਲਾ ਗੁਰੂ ਮੰਤਰ ਦੇ ਜਾਪ ਦੀ ਕਰਨੀ ਆ। ਜਿਨ੍ਹਾਂ ਨੇ ਗੁਰੂ ਧਾਰੇ ਵੀ ਆ ਜਾਂ ਜਿਹੜੇ ਗੁਰੂ ਵਾਲੇ ਆ, ਉਹ ਹੀ ਇਸ ਮੰਤਰ ਦਾ ਜਾਪ ਕਰਨ, ਫਿਰ ਇਹ ਕੰਮ ਕਰੂਗਾ। ਪਹਿਲਾਂ ਇੱਕ ਮਾਲਾ ਗੁਰੂ ਮੰਤਰ ਦੀ ਜਾਪ ਕਰਨੀ ਆ, ਫਿਰ ਇਹ ਜਾਪ ਕਰਨਾ ਗਾ। ਜੋਤ ਜਗਾ ਲੈਣੀ ਆ, ਧੂਫ ਲਾ ਲੈਣੀ ਆ, ਇੱਕ ਪਾਸੇ ਸਰ੍ਹੋਂ ਦੇ ਤੇਲ ਦੀ ਦੇਗ ਬਣਾ ਕੇ ਰੱਖ ਲੈਣੀ ਥੋੜ੍ਹੀ ਜਿਹੀ ਕੌਲੀ 'ਚ ਪਾ ਕੇ, ਤੇ ਥੋੜ੍ਹੀ ਜਿਹੀ ਦੇਸੀ ਘਿਓ ਦੀ ਦੇਗ ਇਹ ਅਲੱਗ ਕੌਲੀ 'ਚ ਪਾ ਕੇ ਰੱਖ ਲੈਣੀ ਆ।
ਸਮਾਨ ਤੁਹਾਨੂੰ ਦੱਸਤਾ ਜੀ, ਪਤਾ ਲੱਗ ਹੀ ਗਿਆ ਹੋਣਾ। ਹੁਣ ਇਹਦੇ ਕੰਮ ਸੁਣ ਲਓ ਜੀ, ਕੀ ਕੰਮ ਕਰਦੀ ਆ। ਇਸ ਮੰਤਰ ਦੇ ਜਾਪ ਨਾਲ ਸਾਧਕ ਤੇ ਪੌਣ ਲੱਗਣ ਲੱਗ ਜਾਊਗੀ, ਫਿਰ ਆਪਾਂ ਨੂੰ ਪੁੱਛਾ ਦੇਣ ਲੱਗ ਜਾਊਗੀ ਤੇ ਚਾਨਣ ਹੋਣ ਲੱਗ ਜਾਊਗਾ। ਜਦੋਂ ਇਹ ਮੰਤਰ ਦੇ ਜਾਪ ਦੀ ਸਿੱਧੀ ਤੁਹਾਨੂੰ ਹੋ ਗਈ ਆ, ਫਿਰ ਇਹ ਪੌਣ ਲੱਗਣ ਲੱਗ ਜੂਗੀ। ਪੌਣ ਦੇ ਵਿੱਚ ਪੁੱਛਾਂ ਕੱਢਿਆ ਕਰੂਗਾ ਜੀ। ਕਈ ਵੀਰਾਂ ਨੂੰ ਸਵਾਲ ਹੁੰਦੇ ਵੀ ਸਾਨੂੰ ਚਾਨਣ ਨਹੀਂ ਆ ਜਾਂ ਸਾਨੂੰ ਕੁਛ ਦਿਸਦਾ ਨਹੀਂ ਕਿਸੇ ਦਾ ਵੀ, ਉਹਨਾਂ ਨੂੰ ਚਾਨਣ ਹੋਣਾ ਸ਼ੁਰੂ ਹੋ ਜਾਊਗਾ, ਦਿਸਣ ਲੱਗ ਜੂਗਾ ਜੀ। ਜਿਹੜਾ ਸਮਾਨ ਆ ਜੋ ਧੂਫ ਫਿਰ ਡੇਲੀ ਜਗਾਉਣੀ ਆ। ਤੇਲ ਦੀ ਦੇਗ ਤੇ ਦੇਸੀ ਘਿਓ ਦੀ ਦੇਗ ਪਹਿਲੇ ਦਿਨ ਕੋਲੇ ਰੱਖ ਕੇ ਪਾਠ ਕਰਨਾਗਾ, ਬਾਅਦ ਦੇ ਵਿੱਚ ਇਹ ਦਰਵੇਸ਼ਾਂ ਨੂੰ ਬਾਹਰ ਪਾ ਦੇਣੀਆਂ ਦੋਨੇ ਦੇਗਾਂ, ਤੇ ਅਖੀਰਲੇ ਦਿਨ ਫੇਰ ਕੋਲੇ ਰੱਖਣੀਆਂ। ਯਾਨੀ ਕਿ ਦੋ ਵਾਰੀ ਤੇਲ ਦੀ ਦੇਗ ਬਣਾਉਣੀ ਪਊਗੀ, ਦੋ ਵਾਰੀ ਦੇਸੀ ਘਿਓ ਦੀ ਦੇਗ ਬਣਾਉਣੀ ਪਊਗੀ ਕੋਲੇ ਰੱਖਣ ਦੀ ਖਾਤਰ, ਪਹਿਲੇ ਦਿਨ ਤੇ ਅਖੀਰਲੇ ਦਿਨ। ਬਾਕੀ ਦਿਨ ਇਕੱਲੀ ਜੋਤ ਤੇ ਧੂਫ ਲਾਉਣੀ ਆ ਤੇ ਮਾਲਾ ਜਾਪ ਕਰਨੀ ਆ। ਪਹਿਲਾਂ ਗੁਰੂ ਮੰਤਰ ਦੀ ਮਾਲਾ ਦਾ ਜਾਪ ਕਰਨਾ, ਫੇਰ ਇਹ ਮਾਲਾ ਜਾਪ ਕਰਨੀ, ਫੇਰ ਇਹ ਕੰਮ ਕਰੂਗੀ। ਕੰਮ ਤੁਹਾਨੂੰ ਦੱਸਤਾ ਜੀ ਵੀ ਇਹ ਕੀ ਕੰਮ ਆਉਂਦੀ ਆ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਹੈਗਾ ਜੀ ਆ, ਸੁਣ ਲਿਓ, ਦੇਖ ਲਿਓ। ਮੇਰੀ ਲਿਖਾਈ ਥੋੜ੍ਹੀ ਜਿਹੀ ਸਾਫ਼ ਨਹੀਂ ਆ, ਪਰ ਮੈਂ ਬੋਲ ਕੇ ਤੁਹਾਨੂੰ ਦੱਸ ਦਿੰਦਾ, ਨਾਲ ਸੁਣ ਵੀ ਲਿਓ ਤੇ ਲਿਖ ਵੀ ਲਿਓ। ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਆ, ਦੇਖ ਸਕਦੇ ਆ, ਲਿਖ ਸਕਦੇ ਆ। ਕੱਲ ਕੱਲ ਕਰਕੇ ਚੱਲੀ ਆਈ ਪੌਣ, ਇਸ ਪਲ ਇਸ ਘੜੀ ਜਹਾਂ ਭਗਤ ਮੈਂ ਰੁਕੇ, ਨਾ ਰੁਕੇ ਤੇ ਦੁਹਾਈ ਕਾਲੀ ਮਾਈ ਕੀ। ਸਵਾਰੀ ਸਾਰੇ ਕੰਮ ਕਰੇ, ਦੁਹਾਈ ਗੁਰੂ ਗੋਰਖਨਾਥ ਕੀ, ਦੁਹਾਈ ਦੁਹਾਈ। ਇਹ ਅਲਮਾ ਜੀ, ਕੱਲ ਕਰ ਕੱਲ ਕੱਲ ਕਰਕੇ ਚੱਲੀ ਆਈ ਪੌਣ, ਇਸ ਪਲ ਇਸ ਘੜੀ ਜਹਾਂ ਭਗਤ ਮੈਂ ਰੁਕੇ, ਨਾ ਰੁਕੇ ਤੋ ਦੁਹਾਈ ਕਾਲੀ ਮਾਈ ਕੀ। ਸਵਾਰੀ ਸਾਰੇ ਕੰਮ ਕਰੇ, ਦੁਹਾਈ ਗੁਰੂ ਗੋਰਖਨਾਥ ਕੀ, ਦੁਹਾਈ ਦੁਹਾਈ। ਇਹ ਮੰਤਰ ਹੈ ਜੀ, ਇਹਨੂੰ ਸਿੱਧ ਕਰ ਲਿਓ, ਸੌ ਪਰਸੈਂਟ ਪੌਣ ਲੱਗੂਗੀ, ਚਾਨਣ ਹੋਣਾ ਸ਼ੁਰੂ ਹੋ ਜਾਊਗਾ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੇ ਲੱਗਦੇ ਆ। ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਕਿਸੇ ਵੀਰ ਭੈਣ ਭਰਾ ਨੂੰ ਕੋਈ ਸਪੈਸ਼ਲੀ ਮੰਤਰ ਚਾਹੀਦਾ ਤਾਂ ਉਹ ਵੀ ਦੱਸੋ, ਅਸੀਂ ਉਸ ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਧੰਨਵਾਦ ਜੀ।